ਗ੍ਰੰਥੀ ਨੇ ਨਾ ਹੋਕਾ ਦਿੱਤਾ ਸੀ ਸਿਰਫ ਵੀ ਭਾਨੇ ਦੇ ਹੱਕ 'ਚ ਜਾਣਾਗਾ, ਤੇ ਉਹਨੂੰ ਕੁੱਟਿਆ, ਪੁਲਿਸ ਵਾਲਿਆਂ ਨੇ ਕੁੱਟਿਆ।
ਗ੍ਰੰਥੀ ਵੀ ਕੁੱਟਦਾ?
ਹਾਂ, ਕੁੱਟਤਾ।
ਮੋਹਾ ਪਿੰਡ ਦਾ ਗ੍ਰੰਥੀ ਕੁੱਟਿਆ ਰਾਤ ਪੁਲਿਸ ਨੇ, ਗਿਆਰਾਂ ਵਜੇ ਕੰਧਾਂ ਟੱਪ ਕੇ ਗਏ ਐ।
ਹਾਂ ਆ ਗਿਆ ਬੋਲ।
ਦਾਰੂ ਪੀ ਕੇ ਚਾਰ ਜਿਹੜੇ ਉੱਥੇ ਮੁੰਡੇ ਸਿੰਘਾਂ ਨੂੰ ਕੁੱਟ ਕੇ, ਕਿੱਡੀ ਵੱਡੀ ਗੱਲ ਬਈ।
ਗ੍ਰੰਥੀ ਨਾਲ ਐ ਕੁਝ ਹੋ ਗਿਆ ਕਿ ਅਨਾਉਂਸਮੈਂਟ ਕਰਨੀ ਵੀ ਮਹਿੰਗੀ ਪੈ ਰਹੀ। ਕਈ ਲੋਕਾਂ ਨੂੰ ਇਹ ਸੀ ਕਿ ਜਿਹੜੇ ਭਾਨਾ ਸਿੱਧੂ ਦੇ ਨਾਲ ਵਾਲੇ ਆ ਨਾ, ਚੌਵੀ ਘੰਟੇ ਇਕੱਠੇ ਰਹਿੰਦੇ, ਪੁਲਿਸ ਦੇ ਡਰ ਨਾਲ ਬਹਿ ਜਾਣਗੇ ਘਰੇ।
ਮੈਂ ਤਾਂ ਚੱਲ ਬੋਲਦਾਗਾ, ਜਿਹੜੇ ਆਮ ਲੋਕ ਆ ਪੁਲਿਸ ਦਾ ਫਿਰ ਉਹਨਾਂ ਨੂੰ ਵੀ ਪੈ ਜੂ। ਪੁਲਿਸ ਨੂੰ ਆਰਡਰ ਕੌਣ ਦਿੰਦੀ ਆ? ਸਰਕਾਰ ਆ। ਉਹ ਸਰਕਾਰ ਜਿਹੜੀ ਕਹਿੰਦੀ ਹੁੰਦੀ ਸੀ ਵੀ ਆ ਜਾਓ, ਕੋਠੀ ਵਿਹਲੀ ਪਈ ਆ, ਮੇਰੇ ਨਾਲ ਗੱਲ ਕਰੋ, ਧਰਨੇ ਨਾ ਲਾਓ। ਪਰ ਅੱਜ ਖਾਲੀ ਪਈ ਕੋਠੀ ਦੇ ਨੇੜੇ ਨਹੀਂ ਲੱਗਣ ਦਿੰਦੇ। ਆਪ ਕੱਲ ਕੇਜਰੀਵਾਲ ਸਾਹਿਬ ਤੇ ਸਾਡਾ ਮੁੱਖ ਮੰਤਰੀ ਸਾਹਿਬ ਇਹ ਭਾਜਪਾ ਦੀ ਕੋਠੀ ਘੇਰ ਕੇ ਆਏ ਤੇ ਉਹ ਲੋਕਤੰਤਰ ਦੀ ਦੁਹਾਈ ਪਾਉਂਦੇ ਆ, ਕਹਿੰਦੇ ਸਾਡੇ ਨਾਲ ਉੱਥੇ ਧੱਕਾ ਹੋ ਰਿਹਾ। ਫਿਰ ਧੱਕਾ ਇੱਥੇ ਵੀ ਹੋ ਰਿਹਾ ਹੈਗਾ। ਜੋ ਝੂਠੇ ਪਰਚੇ ਜਿਹੜੇ ਪਾਏ ਆ ਭਾਨੇ ਤੇ, ਉਹ ਪੰਜਾਬ ਨਹੀਂ ਜਰਦਾ।
ਕਹਿੰਦੇ ਸੰਗਰੂਰ ਐ ਲੱਗਦਾ ਜਿਵੇਂ ਨਾ ਕਿਸੇ ਹੋਰ ਮੁਲਕ ਚੱਲੇ ਹੁੰਦੇ ਆ, ਰੋਕਾਂ ਹੀ ਬੜੀਆਂ ਲੱਗ।
ਕੱਲੇ ਕੱਲਾ ਕਿਸਾਨ ਆਗੂ ਘੇਰ ਲਿਆ। ਭਗਵੰਤ ਮਾਨ ਸਾਹਿਬ ਨੂੰ ਮੈਂ ਸਲਾਹ ਦਿੰਨਾਗਾ ਵੀ ਭਗਵੰਤ ਮਾਨ ਸਾਹਿਬ, ਬਲੌਗਰਾਂ ਨਾਲ ਪੰਗੇ ਲੈਣੇ ਬੰਦ ਕਰੋ, ਤੁਸੀਂ ਮੁੱਖ ਮੰਤਰੀ ਹੋ, ਬਲੌਗਰ ਨਹੀਂ। ਇੱਥੇ ਸੁਖਬੀਰ ਬਾਦਲ ਨੂੰ ਮੰਦਬੁੱਧੀ ਕਿਹਾ ਗਿਆ, ਸਿਮਰੋ ਕਿਹਾ ਗਿਆ ਹਰਸਿਮਰਤ ਬਾਦਲ ਨੂੰ, ਕੈਪਟਨ ਨੂੰ ਆਸਕ ਕਿਹਾ ਗਿਆ। ਉਹਨਾਂ ਨੇ ਕਿਤੇ ਦੇਖਿਆ ਸੀ ਵੀ ਕੀ ਹੋ ਰਿਹਾ ਥੱਲੇ? ਤੁਸੀਂ ਨੈੱਟ ਦਾ ਖਹਿੜਾ ਛੱਡੋ, ਪੇਜ ਘੱਟ ਚਲਾਓ, ਪੰਜਾਬ ਵੱਧ ਚਲਾਓ। ਮੈਂ ਤਾਂ ਇਹ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ।
ਜਿਸ ਨੂੰ aam aadmi party ਦੀ ਸਿਆਸਤ ਦੀ ਰਾਜਧਾਨੀ ਕਿਹਾ ਜਾਂਦਾ ਸੀ ਸੰਗਰੂਰ, ਲੋਕਾਂ ਦਾ ਇਕੱਠ ਹਾਈਵੇ ਤੇ ਦੱਸਦਾ ਕਿ ਅਸੀਂ ਲੈਣ ਕੀ ਆਏ ਆ। ਇੱਥੇ ਪੰਜਾਬ ਦੇ ਇਕੱਲੇ ਨੌਜਵਾਨ ਨਹੀਂ, ਹਰਿਆਣੇ ਦੇ ਸੱਜਣ ਵੀ ਪਹੁੰਚੇ ਆ। ਇਹ ਕੀ ਸੋਚ ਕੇ ਇੱਥੇ ਆਏ ਨੇ, ਸੰਗਰੂਰ ਕਿਉਂ ਆਉਣ ਲਈ ਮਜਬੂਰ ਹੋਏ, ਸਾਰੀਆਂ ਗੱਲਾਂ ਕਰਾਂਗੇ। ਹਰਿਆਣੇ ਵਾਲੇ ਇੱਧਰ ਖੜੇ ਆ। ਤੁਸੀਂ ਹਰਿਆਣੇ ਤੋਂ ਕਿਹੜੀ ਥਾਂ ਤੋਂ ਆਏ ਹੋ?
ਫਤਿਹਾਬਾਦ ਡਿਸਟ੍ਰਿਕਟ ਹੈ ਜੀ।
ਤੁਹਾਨੂੰ ਕਿਉਂ ਲੱਗਿਆ ਕਿ ਅੱਜ ਸੰਗਰੂਰ ਜਾਣਾ ਚਾਹੀਦਾ?
ਸਾਨੂੰ ਬਹੁਤ ਉਦਾਸੀ ਜਿਹੀ ਲੱਗੀ ਵੀ ਭਾਈ ਗ੍ਰਿਫਤਾਰ ਕਰਕੇ ਆ ਰਿਹਾਈ ਚਾਹੀਦਾ ਜੀ।
ਇਹ ਐਸ ਵਾਈ ਐਲ ਦਾ ਰੌਲਾ ਨਿਬੇੜਨਾ ਆ।
ਹਾਂਜੀ, ਇਸ ਨਾ ਜੀ, ਠੀਕ ਹੈ ਜੀ।
ਹਾਂ
ਤੁਹਾਡੇ ਚਿਹਰਿਆਂ ਤੇ ਚਲੋ ਇਹ ਤਾਂ ਖੁਸ਼ੀ ਹੋ ਗਈ, ਪਰ ਜਿੱਥੋਂ ਆ ਕੇ ਸੰਗਰੂਰ ਆਉਣ ਤੱਕ ਕਿੰਨੀਆਂ ਕੁ ਤੰਗੀਆਂ ਤੁਰਸ਼ੀਆਂ ਦੇ ਵਿੱਚੋਂ ਲੰਘਣਾ ਪਿਆ?
ਬਹੁਤ ਤੰਗੀਆਂ ਜੀ, ਬਹੁਤ ਤਿੰਨ ਚਾਰ ਜਗ੍ਹਾ ਰੋਕਿਆ ਜੀ ਸਾਨੂੰ।
ਹੂੰ ਕੀ ਪੁੱਛਦੇ ਸੀ ਪੁਲਿਸ ਵਾਲੇ?
ਹਾਂਜੀ, ਬਸ ਰੋਕ ਕੇ ਹੋਰ ਰਸਤੇ ਪਾ ਦਿੰਦੇ ਸੀਗੇ ਜੀ।
ਹੂੰ
ਹਾਂ ਬਈ, ਭੜਕਾਉਂਦੇ ਸੀ ਸਾਨੂੰ।
ਤੁਸੀਂ ਕਿੰਨੇ ਜਣੇ ਆਏ ਹੋ ਹਰਿਆਣੇ ਤੋਂ?
ਤੇਰਾਂ ਜਣੇ ਜੀ।
ਹੂੰ ਤੁਸੀਂ ਕਿੱਥੋਂ ਆਏ ਹੋ ਜੀ?
ਹਾਂਜੀ,
ਹਰਿਆਣੇ ਚੋਂ ਜੀ।
ਤਾਂ ਤੁਹਾਨੂੰ ਕਿਉਂ ਲੱਗਿਆ ਕਿ ਇਹ ਭਾਨਾ ਸਿੱਧੂ ਦੇ ਕਰਕੇ ਜਿਹੜੇ ਲੋਕ ਇਕੱਠੇ ਹੋ ਰਿਹਾ ਜਾਂ ਹੋਰ ਹੋ ਰਿਹਾ, ਤਾਂ ਹਰਿਆਣੇ ਵਾਲਿਆਂ ਦਾ ਵੀ ਜਾਣਾ ਜ਼ਰੂਰੀ ਹੈ?
ਬਾਈ ਕੰਮ ਚੰਗੇ ਕਰਦਾ ਭਾਨਾ ਸਿੱਧੂ ਬਾਈ, ਸਾਰੇ ਵੀਰ ਲੱਗੇ ਹੋਏ ਨੇ, ਤਾਂ ਹੀ ਅਸੀਂ ਆਏ ਆ ਇੱਧਰ।
ਤਾਂ ਜਗਦੀਪ ਰੰਧਾਵਾ,
ਬਾਬਾ।
ਹਾਂਜੀ ਬਾਈ,
ਤੁਸੀਂ ਉਹਨਾਂ ਚੋਂ ਇੱਕ ਹੋ ਜਿਹੜੇ ਭਾਨਾ ਸਿੱਧੂ ਦੇ ਉੱਤੇ ਪਹਿਲੇ ਦਿਨ ਹੋਇਆ ਤੇ ਬੋਲਣੋਂ ਹਟੇ। ਕਈ ਲੋਕਾਂ ਨੂੰ ਇਹ ਸੀ ਕਿ ਜਿਹੜੇ ਭਾਨਾ ਸਿੱਧੂ ਦੇ ਨਾਲ ਵਾਲੇ ਆ ਨਾ, ਚੌਵੀ ਘੰਟੇ ਇਕੱਠੇ ਰਹਿੰਦੇ ਸੀ, ਪੁਲਿਸ ਦੇ ਡਰ ਨਾਲ ਬਹਿ ਜਾਣਗੇ ਘਰੇ, ਪਤਾ ਹੀ ਨਹੀਂ ਲੱਗਦਾ, ਕਈ ਵਾਰੀ ਸਮਝੌਤਾ ਕਰ ਗਏ ਪੁਲਿਸ ਨਾਲ।
ਹੂੰ
ਤੁਸੀਂ ਹਾਈਵੇ ਤੇ ਖੜ ਕੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਕੱਲਾ ਮੈਂ ਨਹੀਂ, ਮੈਂ ਤਾਂ ਚੱਲ ਬੋਲਦਾਗਾ, ਜਿਹੜੇ ਆਮ ਲੋਕ ਆ ਪੁਲਿਸ ਦਾ ਫਿਰ ਉਹਨਾਂ ਨੂੰ ਵੀ ਪੈ ਜੂ, ਕਿਉਂਕਿ ਸਰਕਾਰ ਹੀ ਇੰਨੀ ਜ਼ਾਲਮ ਆ।
ਪੁਲਿਸ ਨੂੰ ਆਰਡਰ ਕੌਣ ਦਿੰਦੀ ਆ? ਸਰਕਾਰ ਆ। ਉਹ ਸਰਕਾਰ ਜਿਹੜੀ ਕਹਿੰਦੀ ਹੁੰਦੀ ਸੀ ਵੀ ਆ ਜਾਓ, ਕੋਠੀ ਵਿਹਲੀ ਪਈ ਆ, ਮੇਰੇ ਨਾਲ ਗੱਲ ਕਰੋ, ਧਰਨੇ ਨਾ ਲਾਓ, ਪਰ ਅੱਜ ਖਾਲੀ ਪਈ ਕੋਠੀ ਦੇ ਨੇੜੇ ਨਹੀਂ ਲੱਗਣ ਦਿੰਦੇ। ਆਪ ਕੱਲ ਕੇਜਰੀਵਾਲ ਸਾਹਿਬ ਤੇ ਸਾਡਾ ਮੁੱਖ ਮੰਤਰੀ ਸਾਹਿਬ bhagwant mann ਜੀ, ਇਹ ਭਾਜਪਾ ਦੀ ਕੋਠੀ ਘੇਰ ਕੇ ਆਏ ਤੇ ਉਹ ਲੋਕਤੰਤਰ ਦੀ ਦਹਾਈ ਪਾਉਂਦੇ ਆ, ਕਹਿੰਦੇ ਸਾਡੇ ਨਾਲ ਉੱਥੇ ਧੱਕਾ ਹੋ ਰਿਹਾ। ਫਿਰ ਧੱਕਾ ਇੱਥੇ ਵੀ ਹੋ ਰਿਹਾ ਹੈਗਾ ਹਨਾ। ਜੋ ਝੂਠੇ ਪਰਚੇ ਜਿਹੜੇ ਪਾਏ ਆ ਭਾਨੇ ਤੇ, ਉਹ ਪੰਜਾਬ ਨਹੀਂ ਜਰਦਾ। ਪੰਜਾਬ ਕੋਈ ਅੱਜ ਦਾ ਨਹੀਂ, ਪੰਜਾਬ ਜਦੋਂ ਜੁਰਮ ਪੰਜਾਬ ਤੇ ਹੋਊਗਾ, ਪੰਜਾਬ ਨੇ ਉੱਠ ਖੜਾ ਹੋਣਾ ਹੀ ਆ। ਆ ਦਿੱਲੀ ਨਹੀਂ ਤੁਸੀਂ ਦੇਖ ਲਿਆ, ਆਉਣ ਵਾਲੇ ਟਾਈਮ 'ਚ ਵੀ ਇਹ ਐ ਨਹੀਂ ਵੀ ਆਪਾਂ ਤਾਂ ਹੁਣ ਆਹ ਆਹ ਟਾਈਮ 'ਚ ਤੁਰੇ ਫਿਰਦੇ ਆ ਸਦੀ 'ਚ, ਇਹ ਪਿੱਛੇ ਤੋਂ ਇਤਿਹਾਸ ਤੇ ਨਿਗਾਹ ਮਾਰ ਲਓ।
ਅੱਜ ਸੰਗਰੂਰ ਆਉਂਦੇ ਹੋਏ ਨਾ, ਜਿਹੜੇ ਭਾਵੇਂ ਪੰਜਾਬ ਚੋਂ ਆਏ, ਚਲੋ ਹਰਿਆਣੇ ਤੋਂ ਆਏ ਆ, ਕਹਿੰਦੇ ਸੰਗਰੂਰ ਐਂ ਲੱਗਦਾ ਜਿਵੇਂ ਨਾ ਕਿਸੇ ਹੋਰ ਮੁਲਕ ਚੱਲੇ ਹੁੰਦੇ ਆ, ਰੋਕਾਂ ਹੀ ਬੜੀਆਂ ਲੱਗੀਆਂ।
ਰੋਕਾਂ ਬਾਈ ਇੱਥੇ ਮੁੰਡਾ ਬੋਬ ਆ, ਇੱਥੇ ਹੁਣ ਨੇੜੇ ਨਹੀਂ ਮੈਂ, ਹਾਂ ਹੈ ਨਹੀਂਗਾ ਉਹ, ਉਹਦੇ ਨਾਲ ਇੰਟਰਵਿਊ ਅੱਡ ਕਰ ਲਈ। ਉਹ ਗੁਰੂ ਗ੍ਰਾਂਥੀ ਨੇ ਨਾ ਹੋਕਾ ਦਿੱਤਾ ਸੀ ਸਿਰਫ ਵੀ ਭਾਨੇ ਦੇ ਹੱਕ 'ਚ ਜਾਣਾਗਾ, ਤੇ ਉਹਨੂੰ ਕੁੱਟਿਆ ਪੁਲਿਸ ਵਾਲਿਆਂ ਨੇ ਕੁੱਟਿਆ।
ਗ੍ਰੰਥੀ ਵੀ ਕੁੱਟਤਾ?
ਹਾਂ ਕੁੱਟਤਾ। ਤੇ ਕੱਲਾ ਕੱਲਾ ਯਾਰ ਕਿਸਾਨ ਆਗੂ, ਕੁੱਲ ਸਤਾਈ ਜਥੇਬੰਦੀਆਂ ਸੀ ਇਹਦੇ 'ਚ, ਸੰਯੁਕਤ ਮੋਰਚੇ ਦੀ ਹਮਾਇਤ ਸੀ, ਕੱਲੇ ਕੱਲਾ ਕਿਸਾਨ ਆਗੂ ਘੇਰ ਲਿਆ ਇਹਨਾਂ ਨੇ ਯਾਰ। ਕੋਈ ਛੱਡੇ ਹੀ ਨਹੀਂ ਬੰਦਾ ਜਿਹੜਾ ਆਮ ਵਰਕਰ ਊਂ ਵਿਰੋਧਤਾ ਕਰਦੇ ਸਰਕਾਰ ਦੀ, ਉਹ ਵੀ ਘੇਰ ਲਏ ਯਾਰ। ਐਡਾ ਕੀ ਡਰ ਹੋ ਗਿਆ ਯਾਰ, ਕਮਾਲ ਹੋਈ ਪਈ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਹਾਂ ਆ ਗਿਆ ਬੋਬ।
ਬੋਹਾ ਬੋਹਾ ਪਿੰਡ ਦਾ ਗ੍ਰੰਥੀ ਕੁੱਟਿਆ ਰਾਤ ਪੁਲਿਸ ਨੇ, ਗਿਆਰਾਂ ਵਜੇ ਕੰਧਾਂ ਟੱਪ ਕੇ ਗਏ ਆ, ਠੀਕ ਹੈ। ਉੱਥੇ ਇਕੱਠ ਹੋਇਆ ਸੀਗਾ ਹੁਣ ਯੂਨੀਅਨ ਦਾ, ਐਸਐਚਓ ਤੇ ਪਰਚਾ ਦੇਤਾ।
ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਗ੍ਰੰਥੀ ਨੂੰ ਕੁੱਟਿਆ ਗਿਆ?
ਆ ਹੁਣੀ ਫੋਨ ਆਇਆ ਸੀ ਮੇਰੇ ਕੋਲ।
ਹਾਂ, ਤੁਸੀਂ ਉਹਨਾਂ ਪਿੰਡਾਂ ਤੋਂ?
ਉੱਥੇ ਮੇਰਾ ਨਹੀਂ, ਮੇਰਾ ਦੋਸਤ ਰਹਿੰਦਾ ਉੱਥੋਂ, ਉਹਨੇ ਦੱਸਿਆ ਫੋਨ ਕਰਕੇ।
ਅੱਛਾ, ਤਾਂ ਉਹਨਾਂ ਨੇ ਕੀ ਵਜ੍ਹਾ ਦੱਸੀ ਕਿ ਗ੍ਰੰਥੀ ਨੂੰ ਕਿਉਂ ਕੁੱਟਤਾ?
ਹਾਂ, ਉਹ ਕੁੱਟਣ ਦੀ ਵਜ੍ਹਾ ਇਹ ਸੀਗੀ ਵੀ ਭਾਨੇ ਸਿੱਧੂ ਦੇ ਹੱਕ 'ਚ ਕਿਉਂ ਉਹਨੇ ਬੋਲਿਆ, ਗੁਰੂ ਘਰ 'ਚੋਂ ਕਿਉਂ ਅਨਾਉਂਸਮੈਂਟ ਕੀਤੀ, ਆਹ ਕਾਰਨ।
ਅੱਛਾ, ਅਨਾਉਂਸਮੈਂਟ ਕਰਨੀ ਵੀ ਗ੍ਰੰਥੀ ਨੂੰ।
ਹਾਂ, ਇਹ ਤੁਸੀਂ ਦੇਖੋ ਵੀ ਕਿੰਨੇ ਗੁੰਡਾ ਕਰਦੀ ਹੈਗੀ, ਵੀ ਦਾਰੂ ਪੀ ਕੇ ਵੀ ਚਾਰ ਜਿਹੜੇ ਉੱਥੇ ਮੁੰਡੇ ਸਿੰਘਾਂ ਨੂੰ ਕੁੱਟ ਕੇ, ਕਿੱਡੀ ਵੱਡੀ ਗੱਲ ਹੈ ਬਈ।
ਤਾਂ ਜਗਦੀਪ, ਤੁਸੀਂ ਹੋਰ ਕੀ ਕਹਿਣਾ, ਜਿਵੇਂ ਆ ਹੀ ਗਿਆ ਮੁੰਡਾ ਵੀ ਆ ਗ੍ਰੰਥੀ ਨਾਲ ਐ ਕੁਝ ਹੋ ਗਿਆ ਕਿ ਅਨਾਉਂਸਮੈਂਟ ਕਰਨੀ ਵੀ ਮਹਿੰਗੀ ਪੈ ਰਹੀ।
ਮੇਰੀ ਗੱਲ ਸੁਣ ਬਾਈ, ਫਰੀ ਦੀ ਸਲਾਹ ਦੇਣੀ ਮਾੜੀ ਹੁੰਦੀ ਆ। ਭਗਵੰਤ ਮਾਨ ਸਾਹਿਬ ਨੂੰ ਮੈਂ ਸਲਾਹ ਦਿੰਨਾਗਾ ਵੀ ਭਗਵੰਤ ਮਾਨ ਸਾਹਿਬ, ਬਲੌਗਰਾਂ ਨਾਲ ਪੰਗੇ ਲੈਣੇ ਬੰਦ ਕਰੋ, ਤੁਸੀਂ ਮੁੱਖ ਮੰਤਰੀ ਹੋ, ਬਲੌਗਰ ਨਹੀਂ ਹੈਗੇ। ਕਿਉਂਕਿ ਜਦੋਂ ਤੁਸੀਂ ਪਬਲਿਕ ਫਿਗਰ ਹੁੰਦੇ ਹੋ ਨਾ, ਤੁਹਾਡੇ ਤੇ ਉਲਟ ਕਮੈਂਟ ਆਉਣੇ ਹੁੰਦੇ, ਜ਼ਿਆਦਾਤਰ ਜਿਹੜੀ ਸਰਕਾਰ ਸੱਤਾ 'ਚ ਹੋਵੇ। ਬਾਈ ਜੀ ਇੱਥੇ ਸੁਖਬੀਰ ਬਾਦਲ ਨੂੰ ਮੰਦਬੁੱਧੀ ਕਿਹਾ ਗਿਆ, ਸਿਮਰੋ ਕਿਹਾ ਗਿਆ ਹਰਸਿਮਰਤ ਬਾਦਲ ਨੂੰ, ਕੈਪਟਨ ਨੂੰ ਆਸਕ ਕਿਹਾ ਗਿਆ। ਉਹਨਾਂ ਨੇ ਕਿਤੇ ਦੇਖਿਆ ਸੀ ਵੀ ਕੀ ਹੋ ਰਿਹਾ ਥੱਲੇ? ਤੁਸੀਂ ਨੈੱਟ ਦਾ ਖਹਿੜਾ ਛੱਡੋ, ਪੇਜ ਘੱਟ ਚਲਾਓ, ਪੰਜਾਬ ਵੱਧ ਚਲਾਓ। ਮੈਂ ਤਾਂ ਇਹ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ, ਇਹ ਬਾਰ-ਬਾਰ ਮੁਫਤ ਦੀ ਸਲਾਹ ਮੈਂ ਫੇਰ ਕਹਿਣਾ ਵੀ ਪੈਸਿਆਂ ਲੈ ਕੇ ਦਿੰਦਾਗਾ ਬੰਦਾ, ਵੀ ਐਂ ਸਲਾਹ ਦਿੱਤੀ ਨਹੀਂ ਜਾਂਦੀ, ਪਰ ਮੈਂ ਕਹਿਣਾਗਾ ਵੀ ਬਲੌਗਰਾਂ ਨਾਲ ਪੰਗੇ ਲੈਣਾ ਬੰਦ ਕਰੋ, ਜਿਹੜੇ ਬੰਦੇ ਸਮਾਜ ਲਈ ਕੰਮ ਕਰਦੇ ਕਰਨ ਦਿਓ।
ਇੱਥੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਇਕੱਠੇ ਹੋ ਗਏ ਆ ਤੇ ਤੁਹਾਨੂੰ ਨਹੀਂ ਪੁਲਿਸ ਨੇ ਡੱਕਿਆ ਘਰ 'ਚ?
ਬਹਾਨਾ
ਉਧਰ ਸੁੱਖ ਜਗਰਾਉਂ, ਹੋਰ lakha sidhana, ਕਹਿੰਦੇ ਸਾਰਿਆਂ ਨੂੰ, ਰੁਲਦੂ ਸਿੰਘ ਮਾਨਸਾ, ਸਾਰਿਆਂ ਨੂੰ ਪੁਲਿਸ ਡੱਕੀ ਜਾਂਦੀ।
ਕੀ ਕੀ ਦੱਸੀਏ ਯਾਰ, ਕਿਵੇਂ ਪਹੁੰਚੇ ਆ ਇੱਥੇ। ਬਸ ਬਾਬੇ ਨਾਨਕ ਦੀ ਕਿਰਪਾ, ਜਿੰਨਾ ਚਿਰ ਵਾਹਿਗੁਰੂ ਦਾ ਹੱਥ ਆ ਉਹਨਾਂ ਚਿਰ ਤੁਰੇ ਫਿਰਦੇ ਆ, ਨਹੀਂ ਫਿਰ ਸਰਕਾਰ ਨੇ ਤਾਂ ਪੁਲਿਸ ਨੂੰ ਕਹਿ ਕੇ ਜਿਹੜਾ ਜੁਰਮ ਕਰਾਉਣਾ ਭਾਨੇ ਤੇ ਹੋਇਆ ਸਾਰਿਆਂ ਦੀ ਕਰਾਉਣਗੇ ਆਉਣ ਵਾਲੇ ਟਾਈਮ 'ਚ। ਉਹ ਤਾਂ ਵਾਹਿਗੁਰੂ ਦੀ ਕਿਰਪਾ ਸੀ, ਅਸੀਂ ਪਹੁੰਚ ਗਏ, ਜਿਵੇਂ ਮਰਜ਼ੀ ਪਹੁੰਚੇ ਯਾਰ। ਪਰ ਐਂ ਆ ਵੀ ਜਿਹੜੇ ਆਹ ਨੌਜਵਾਨ ਖੜੇ ਆ, ਇਹਨਾਂ ਦਾ ਸਾਈ ਇੰਨਾ ਜਿਹੜਾ ਖਿੱਚ ਲਿਆਉਂਦਾ ਗਾ।
ਹੁਣ ਸੰਗਰੂਰ ਅਸੀਂ ਇੱਕ ਦਿਨ ਦਾ ਧਰਨਾ ਮੰਨੀਏ ਕਿ ਪਤਾ ਨਹੀਂ ਕਦੋਂ ਚੱਲੂ ਕਿਤੇ?
ਇਹ ਮੈਨੂੰ ਨਹੀਂ ਪਤਾ ਵੀਰੇ, ਇਹ ਜਥੇਬੰਦੀਆਂ ਅਗਵਾਈ ਕਰ ਰਹੀਆਂ ਹੈਗੀਆਂ ਛੱਬੀ ਸਤਾਈ, ਉਹਨਾਂ ਨੂੰ ਪਤਾ ਗਾ। ਸਿੱਧੂਪੁਰ ਹੋ ਗਈ, ਕ੍ਰਾਂਤੀਕਾਰੀ ਹੋ ਗਈ, ਆ ਇੱਥੇ ਲੌਂਗੋਵਾਲ ਵਾਲੀ ਜਥੇਬੰਦੀ ਹੋ ਗਈ। ਹੁਣ ਮੈਂ ਕਿਹਦੇ ਕਿਹਦੇ ਨਾਮ
ਪਰ ਤੁਸੀਂ ਕੀ ਸੋਚ ਕੇ ਆਏ ਹੋ ਕਿ ਕਦੋਂ ਤੱਕ ਨਹੀਂ ਹਿੱਲਣਾ ਇੱਥੋਂ?
ਸਾਨੂੰ ਜਿਵੇਂ ਜਥੇਬੰਦੀਆਂ ਕਹਿਣਗੀਆਂ ਕਿੱਥੇ ਧਰਨੇ ਲਾਉਣਾ, ਕਿੰਨਾ ਚਿਰ ਬੈਠਣਾ, ਕੀ ਕਰਨਾ। ਅਸੀਂ ਤਾਂ ਦਿੱਲੀ ਬੈਠੇ ਰਹੇ ਹਾਂ, ਸਾਡੇ ਤਾਂ ਅਗਵਾਈ ਕਰਨ ਵਾਲੇ ਬੰਦੇ ਚੰਗੇ ਚਾਹੀਦੇ, ਅਸੀਂ ਤਾਂ ਤੁਰੇ ਫਿਰਾਂਗੇ, ਕੋਈ ਚੱਕਰ ਨਹੀਂ।
ਹਾਂ, ਕਈ ਲੋਕ ਪਿੰਡਾਂ ਚੋਂ ਆਏ, ਕਹਿੰਦੇ ਸੜਕਾਂ ਤੋਂ ਨਹੀਂ ਆਉਣ ਦਿੰਦੇ, ਅਸੀਂ ਖੇਤਾਂ ਚੋਂ ਆ ਜਾਂਗੇ।
ਹਾਂ ਵੀਰੇ, ਬਹੁਤ ਕੁਛ ਹੋਇਆ ਯਾਰ ਬਾਈ, ਕੀ ਕਰੀਏ ਤੈਨੂੰ, ਵੀਡੀਓ ਵਾਇਰਲ ਹੋਈ ਜਾਂਦੀ, ਕਣਕਾਂ ਵੀ ਦੀ ਵੀ ਟਰੈਕਟਰ ਲਿਆਇਆ ਮੁੰਡੇ ਲੰਘਾ ਕੇ, ਪਰ ਰੁਕੇ ਨਹੀਂ, ਜੋਸ਼ ਇੰਨਾ ਸੀਗਾ ਕਿਉਂਕਿ ਜਵਾਨੀ ਬਹੁਤ ਚਿਰ ਦੀ ਅੱਕੀ ਪਈ ਹੈ ਯਾਰ, ਬਾਹਲਾ ਚਿਰ ਹੋ ਗਿਆ।
ਹਾਂ,
ਭਗਵੰਤ ਮਾਨ ਕੱਲਾ ਗੱਲਾਂ ਵਾਲੀਆਂ ਕਰੀਆਂ ਯਾਰ, ਬਾਹਲੇ ਵਾਅਦੇ ਕਰੇ, ਮੈਂ ਤੁਹਾਡੇ ਘਰੇ ਬੱਸ ਆ ਜੂ, ਅਸੀਂ ਨੌਕਰੀ ਦੇ ਦੇਂਗੇ, ਉਹ ਕਰਦੇ ਜਾਗਦੇ, ਬਹੁਤ ਕੁਛ ਕਰਿਆ ਹਨਾ, ਕੰਮ ਹੋਇਆ ਨਹੀਂ ਸੈੱਟ, ਤਾਂ ਫਿਰ ਲੋਕਾਂ ਦੇ ਤਾਂ ਆਪਦਾ ਗੁੱਸਾ ਦਿਖਾਉਣੀ ਸੀ।
ਤੁਹਾਨੂੰ ਲੱਗਦਾ ਕਿ ਇਕੱਲਾ ਭਾਨਾ ਸਿੱਧੂ ਕਰਕੇ ਨਹੀਂ, ਹੁਣ ਪੁਰਾਣੀ ਸਰਕਾਰ ਤੋਂ ਹਿਸਾਬ ਕਿਤਾਬ ਲੈਣ ਵਾਸਤੇ ਵੀ ਪੁਰਾਣਾ ਪਹੁੰਚੇ ਲੋਕ?
ਹਾਂ ਵੀਰੇ, ਬਹੁਤ ਕੁਛ, ਮੰਨ ਲਓ ਵੀ ਕੀ ਕੀ ਹੁਣ ਦੱਸਾਂ ਵੀ ਇਹਨਾਂ ਦੇ ਅੰਦਰ ਕੀ ਪਿਆਗਾ, ਇਹ ਸਾਰੇ ਆਪਦੇ ਹੱਕ ਲੈਣ ਪਹੁੰਚੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਗਦੀਪ ਰੰਧਾਵਾ, ਭਾਨਾ ਸਿੱਧੂ ਦੇ ਸਾਥੀ ਤੇ ਹੋਰ ਲੋਕ ਉਹ ਆਵਾਜ਼ ਚੁੱਕ ਰਹੇ ਆ ਕਿ ਅਸੀਂ ਜਿਵੇਂ ਮਰਜ਼ੀ ਪੁੱਜ ਗਏ ਪਰ ਇੱਥੇ ਪਹੁੰਚੇ ਆ। ਇੱਧਰ ਬੋਰਡ ਤੁਹਾਨੂੰ ਦਿਖਾਵਾਂਗੇ ਸੰਗਰੂਰ ਵਾਲਾ, ਤੇ ਇੱਧਰ ਲੋਕਾਂ ਦਾ ਇਕੱਠ ਦੇਖ ਲਓ ਤੁਸੀਂ। ਇਹਨਾਂ ਲੋਕਾਂ ਨੂੰ ਥਾਂ ਥਾਂ ਦੇ ਉੱਤੇ ਡੱਕਿਆ ਗਿਆ, ਰੋਕਿਆ ਗਿਆ ਪੁਲਿਸ ਵੱਲੋਂ, ਪਰ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਰੁਕਣ ਵਾਲੇ ਨਹੀਂ, ਅਸੀਂ ਝੁਕਣ ਵਾਲੇ ਨਹੀਂ। ਇਸ ਤਰ੍ਹਾਂ ਦਾ ਮਾਹੌਲ ਇੱਕ ਵਾਰੀ ਤਾਂ ਲੱਗ ਰਿਹਾ ਕਿ ਜਿਵੇਂ ਦਿੱਲੀ ਦਾ ਹਾਈਵੇ ਹੋਵੇ ਤੇ ਜਾਮ ਪਿਆ ਹੋਵੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਟਰੈਕਟਰ ਟਰਾਲੀਆਂ ਤੇ ਆਏ ਨੇ, ਟਰੱਕਾਂ ਤੇ ਆਏ ਨੇ। ਸੰਗਰੂਰ ਇੱਥੋਂ ਥੋੜੀ ਹੀ ਦੂਰੀ ਦੇ ਉੱਤੇ, ਕੁਝ ਹੀ ਮੀਟਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਹੈ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੰਡਾਲ ਸੱਜ ਚੁੱਕਾ, ਲੋਕਾਂ ਦੀ ਗਿਣਤੀ ਵੱਧ ਚੁੱਕੀ ਹੈ। ਲੋਕ ਕਿੱਥੋਂ ਕਿਵੇਂ ਆ ਰਹੇ ਆ, ਇਹ ਸਾਰੀਆਂ ਗੱਲਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਘੇਰਾ ਪਾ ਲਿਆ, ਹਾਈਵੇ ਜਾਮ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਵੀ ਨੇ ਤੇ ਹੋਰ ਲੋਕ ਵੀ ਬਹੁਤ ਪੁੱਜੇ ਨੇ, ਟਰੈਕਟਰਾਂ ਤੇ, ਟਰਾਲੀਆਂ ਤੇ, ਟਰੱਕਾਂ ਤੇ, ਕਾਰਾਂ ਤੇ, ਬੱਸਾਂ ਤੇ। ਕਈਆਂ ਨੂੰ ਖੇਤਾਂ ਥਾਣੀ ਆਉਣਾ ਪਿਆ। ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ ਆਪਣੇ ਫੈਸਲੇ ਤੋਂ ਪਲਟਦੇ ਨੇ, ਸਰਕਾਰ ਆਪਣਾ ਰੁਖ ਬਦਲਦੀ ਹੈ ਜਾਂ ਉੱਥੇ ਟਿਕੀ ਰਹੇਗੀ। ਪਰ ਲੋਕਾਂ ਦਾ ਗੁੱਸਾ ਬਹੁਤ ਹੈ, ਉਹ ਇਹਨਾਂ ਨਾਅਰਿਆਂ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ, ਅੱਗੇ ਕੀ ਕੀ ਹੁੰਦਾ ਵੀ ਅਸੀਂ ਤੁਹਾਨੂੰ ਦੱਸਦੇ ਰਵਾਂਗੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Sangrur.